ਪੰਜ ਗੁਰੂ ਸਾਹਿਬਾਨ ਨੂੰ ਗੁਰਿਆਈ ਦੀ ਰਸਮ ਅਦਾ ਕਰਨ ਵਾਲੇ, ਭਗਤੀ ਤੇ ਸ਼ਕਤੀ ਦੇ ਯੁੱਗ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਣ ਵਾਲੇ, ਜਿਨ੍ਹਾਂ ਨੇ ਸ਼ਹੀਦੀ ਦਾ ਯੁੱਗ ਵੀ ਵੇਖਿਆ ਤੇ ਜਿਨ੍ਹਾਂ ਨੇ ਬਾਅਦ ਵਿੱਚ ਜੰਗ ਯੁੱਧ ਵੀ ਤੱਕੇ, ਲਗਭਗ ਅੱਧਾ ਗੁਰ ਇਤਿਹਾਸ ਜਿਨ੍ਹਾਂ ਨੇ ਆਪਣੇ ਨੇਤਰਾਂ ਦੇ ਨਾਲ ਵੇਖਿਆ, ਜਿਨ੍ਹਾਂ ਨੇ ਸਿੱਖੀ ਦੀ ਖੂਬ ਸੇਵਾ ਕੀਤੀ ਔਰ ਆਪਣੇ ਜੀਵਨ ਦੇ ਵਿੱਚੋਂ 113 ਸਾਲ ਗੁਰੂ ਨਾਨਕ ਦੇ ਘਰ ਦੇ ਲੇਖੇ ਲਾਏ। ਕਹਿਣ ਦਾ ਭਾਵ ਕਿ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦਾ ਸਾਲਾਨਾ ਜੋੜ ਮੇਲਾ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ramdas ਦੀ ਧਰਤੀ ਦੇ ਉੱਪਰ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਜੀਵਨ ਦੇ ਵਿੱਚੋਂ ਤੇ ਇਸ ਸਾਲਾਨਾ ਜੋੜ ਮੇਲੇ ਦੇ ਇਤਿਹਾਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ 12ਵੀਂ ਸਦੀ ਦੇ ਅੱਧ ਵਿੱਚ ਰਾਜਪੂਤਾਨੇ ਦੇ ਵਿੱਚ ਇੱਕ ਪ੍ਰਤਾਪੀ ਯੋਧਾ ਹੋਇਆ, ਜਿਹਦਾ ਨਾਂ ਸੀ ਜੈਸਲ ਭੱਟੀ। ਇਹਨੇ ਆਪਣੇ ਨਾਮ ਦੇ ਉੱਪਰ ਇੱਕ ਵੱਡਾ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਜੈਸਲਮੇਰ। ਜੈਸਲਮੇਰ ਨੂੰ ਜਿਹੜਾ ਸੀ ਲੰਮਾ ਸਮਾਂ ਰਾਜਪੂਤਾਨੇ ਦੀ ਰਾਜਧਾਨੀ ਵੀ ਬਣਾਇਆ ਗਿਆ ਸੀ। ਜੈਸਲ ਭੱਟੀ ਦੀ ਕੁੱਲ ਦੇ ਵਿੱਚੋਂ ਪੰਜਵੀਂ ਪੀੜ੍ਹੀ ਜਿਹੜੀ ਸੀ, ਉਹਨਾਂ ਦੇ ਵਿੱਚ ਇੱਕ ਰਣਧਾਵਾ ਹੁੰਦਾ ਹੈ, ਜਿਹਦਾ ਨਾਂ ਜਿਹੜਾ ਉਹ ਹਰੰਧਾਵਾ ਬਣ ਜਾਂਦਾ ਹੈ। ਫਿਰ ਹਰੰਧਾਵਿਆਂ ਦੀ ਕੁੱਲ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਫਿਰ ਸਹਿਜੇ ਸਹਿਜੇ ਇਹ ਜਿਹੜੇ ਹਰੰਧਾਵੇ ਸੀ, ਇਹ ਰਾਜਪੂਤਾਨੇ ਦੇ ਵਿੱਚੋਂ ਉੱਠ ਕੇ punjab ਦੇ ਇਲਾਕੇ ਦੇ ਵਿੱਚ ਆਣ ਕੇ ਆਬਾਦ ਹੋ ਜਾਂਦੇ ਹੈ। ਰਾਵੀ ਤੇ ਬਿਆਸ ਦੇ ਵਿਚਕਾਰ ਆਣ ਕੇ ਇਹਨਾਂ ਨੇ ਕਈ ਨਗਰ ਵਸਾਏ ਸੀ, ਜਿਨ੍ਹਾਂ ਦੇ ਵਿੱਚੋਂ ਜਿਵੇਂ ਚਵਿੰਡਾ ਸੀ ਜਾਂ ਬਟਾਲਾ ਵੀ ਸੀ। ਫਿਰ ਚਵਿੰਡੇ ਦੇ ਵਿੱਚ ਇਹ ਹਰੰਧਾਵੇ ਜਦੋਂ ਰਹਿੰਦੇ ਪਏ ਸੀ ਤੇ ਇਹਨਾਂ ਦੇ ਵਿੱਚੋਂ ਜਿਹੜਾ ਸੀ ਕੱਥੂ ਸੀ, ਉਹਨੇ ਇੱਕ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਗਿਆ ਕੱਥੂ ਨੰਗਲ। ਹੁਣ ਇਸ ਕੱਥੂ ਦੀ ਕੁੱਲ ਵਿੱਚੋਂ ਤੇ ਰਾਜੇ ਜੈਸਲ ਭੱਟੀ ਦੀ 17ਵੀਂ ਪੀੜ੍ਹੀ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ, ਜਿਹਦਾ ਨਾਂ ਰੱਖਿਆ ਗਿਆ ਸੁੱਗਾ ਹਰੰਧਾਵਾ। ਸੁੱਗਾ ਹਰੰਧਾਵਾ ਜੀ ਦਾ ਵਿਆਹ ਜਿਹੜਾ ਹੈ ਉਹ ਮਾਤਾ ਗੌਰਾਂ ਦੇ ਨਾਲ ਹੁੰਦਾ ਹੈ। ਫਿਰ ਸੁੱਗਾ ਹਰੰਧਾਵਾ ਤੇ ਮਾਤਾ ਗੌਰਾਂ ਦੇ ਘਰ 7 ਕੱਤੇ ਸੰਨ 1506 ਈਸਵੀ ਨੂੰ ਕੱਥੂ ਨੰਗਲ ਦੀ ਧਰਤੀ ਦੇ ਉੱਪਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਹਦਾ ਨਾਮ ਰੱਖਿਆ ਜਾਂਦਾ ਹੈ ਬੂੜਾ। ਹੁਣ ਉਸ ਵੇਲੇ ਦੇ ਨਾਲ ਇਹ ਜਿਹੜਾ ਬੂੜਾ ਸੀ, ਇਹ ਬੜਾ ਧਰਮੀ ਸੰਸਕਾਰਾਂ ਵਾਲਾ ਸੀ। ਉਸ ਵੇਲੇ ਦੇ ਨਾਲ punjab ਦੇ ਇਲਾਕੇ ਦੇ ਵਿੱਚ ਸੋਕਾ ਪੈ ਜਾਣ ਕਰਕੇ ਇਹ ਹਰੰਧਾਵਿਆਂ ਦਾ ਪਰਿਵਾਰ ਜਿਹੜਾ ਹੈ ਕੱਥੂ ਨੰਗਲ ਦੀ ਧਰਤੀ ਤੋਂ ਉੱਠ ਕੇ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਆਣ ਕੇ ਆਪਣੇ ਡੇਰੇ ਲਾ ਲੈਂਦਾ ਹੈ। ਜੋ ਜ਼ਿਮੀਂਦਾਰਾਂ ਦਾ ਕੰਮ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਪਸ਼ੂ ਚਾਰਨ ਵਾਸਤੇ ਭੇਜਦੇ ਹੈ, ਇਸੇ ਤਰ੍ਹਾਂ ਦੇ ਨਾਲ ਹੀ ਬੂੜਾ ਜਿਹੜਾ ਸੀ ਉਹ ਵੀ ਰਾਵੀ ਦੀਆਂ ਝਾੜੀਆਂ ਦੇ ਵਿੱਚ ਪਸ਼ੂ ਚਾਰਨ ਵਾਸਤੇ ਜਾਇਆ ਕਰਦਾ ਸੀ। ਜਦੋਂ ਬੂੜੇ ਦੀ ਉਮਰ 12 ਕੁ ਸਾਲ ਦੀ ਹੁੰਦੀ ਹੈ, ਸੰਨ ਆਉਂਦੀ ਹੈ 1518 ਈਸਵੀ, ਉਸ ਵੇਲੇ ਦੇ ਨਾਲ ਬੂੜਾ ਇੱਕ ਦਿਨ ਜਦੋਂ ਮੱਝੀਆਂ ਚਾਰਦਾ ਪਿਆ ਸੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਇਹਦਾ ਮਿਲਾਪ ਹੁੰਦਾ ਹੈ। ਜਦੋਂ ਇਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਕੀਰਤਨ ਕਰਦਿਆਂ ਸੁਣਿਆ ਤਾਂ ਫਿਰ ਉਹਨਾਂ ਵਾਸਤੇ ਦੁੱਧ ਭੇਟ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਵਿਚਾਰਾਂ ਹੋਈਆਂ ਔਰ ਵਿਚਾਰਾਂ ਤੋਂ ਬਾਅਦ ਸਤਿਗੁਰੂ ਬੜੇ ਪ੍ਰਸੰਨ ਹੋਏ ਤੇ ਤਰੁੱਠ ਕੇ ਕਹਿਣ ਲੱਗੇ ਕਿ ਤੂੰ ਬੂੜਾ ਨਹੀਂ, ਤੂੰ ਤੇ ਬੁੱਢਾ ਹੈ, ਕਿਉਂਕਿ ਤੇਰੇ ਖਿਆਲ ਬੜੇ ਚੰਗੇ ਹੈ। ਉਸ ਦਿਨ ਤੋਂ ਬੂੜੇ ਦਾ ਨਾਮ ਜਿਹੜਾ ਉਹ ਬਾਬਾ ਬੁੱਢਾ ਪ੍ਰਚਲਿਤ ਹੋ ਜਾਂਦਾ ਹੈ। ਫਿਰ ਬਾਬਾ ਬੁੱਢਾ ਜਿਹੜੇ ਸਨ, ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲੋਂ ਸਿੱਖੀ ਧਾਰਨ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਉਹਨਾਂ ਨੇ ਸਿੱਖੀ ਨੂੰ ਕਮਾਉਣਾ ਆਰੰਭ ਕੀਤਾ। ਅਕਸਰ ਹੀ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਾਇਆ ਕਰਦੇ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਰਹਿ ਕੇ ਸਿੱਖੀ ਨੂੰ ਕਮਾਉਂਦੇ ਤੇ ਸੇਵਾ ਕਰਿਆ ਕਰਦੇ ਸਨ। 20 ਕੁ ਸਾਲ ਦੀ ਉਮਰ ਸੀ ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਆਨੰਦ ਕਾਰਜ ਹੁੰਦਾ ਹੈ। ਫਿਰ ਇਹਨਾਂ ਦੇ ਗ੍ਰਹਿ ਵਿਖੇ 4 ਪੁੱਤਰਾਂ ਦਾ ਜਨਮ ਹੁੰਦਾ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤੇ ਆਪਣੇ ਤੋਂ ਬਾਅਦ ਉਹਨਾਂ ਨੇ ਗੁਰਤਾ ਗੱਦੀ ਦੇ ਉੱਪਰ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਬਿਰਾਜਮਾਨ ਕੀਤਾ। ਉਸ ਵੇਲੇ ਗੁਰਿਆਈ ਦੀ ਰਸਮ ਜਿਹੜੀ ਸੀ ਉਹ ਵੀ ਬਾਬਾ ਬੁੱਢਾ ਸਾਹਿਬ ਨੇ ਅਦਾ ਕੀਤੀ ਸੀ। ਬਲਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਕਿਹਾ ਸੀ, ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ, ਮੈਂ ਤੇਰੇ ਤੋਂ ਓਹਲੇ ਜਿਹੜਾ ਉਹ ਕਦੇ ਵੀ ਨਹੀਂ ਹੋਵਾਂਗਾ। ਗੁਰੂ ਅੰਗਦ ਸਾਹਿਬ ਮਹਾਰਾਜ ਗੁਰੂ ਬਣ ਜਾਂਦੇ ਆ ਤੇ ਗੁਰੂ ਅੰਗਦ ਸਾਹਿਬ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਆਣ ਕੇ ਇਕਾਂਤ ਵਾਸ ਹੋ ਜਾਂਦੇ ਆ। ਜਦੋਂ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਗੁਰੂ ਦੇ ਦਰਸ਼ਨ ਕਰਨ ਦੀ ਮਨ ਵਿੱਚ ਲੋਚਾ ਹੈ, ਤਾਂ ਉਸ ਵੇਲੇ ਦੇ ਨਾਲ ਮਾਤਾ ਸਭਰਾਈ ਦੇ ਘਰ ਦੇ ਬਾਹਰ-ਬਾਹਰ ਜਾ ਕੇ ਸੰਗਤਾਂ ਨੂੰ ਨਾਲ ਲੈ ਕੇ ਕੀਰਤਨ ਕਰਨਾ ਆਰੰਭ ਕਰ ਦਿੰਦੇ ਆ। ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਬਾਹਰ ਆਉਂਦੇ ਆ ਤੇ ਉਸ ਵੇਲੇ ਸੰਗਤਾਂ ਜਿਹੜੀਆਂ ਉਹ ਦਰਸ਼ਨ ਦੀਦਾਰ ਕਰਦੀਆਂ। ਬਾਬਾ ਬੁੱਢਾ ਸਾਹਿਬ ਜੀ ਨਮਸਕਾਰ ਕਰਕੇ ਕਹਿੰਦੇ, ਸਤਿਗੁਰੂ ਮੈਨੂੰ ਵੀ ਕੋਈ ਉਪਦੇਸ਼ ਜਿਹੜਾ ਉਹ ਬਖਸ਼ਿਸ਼ ਕਰੋ। ਗੁਰੂ ਅੰਗਦ ਸਾਹਿਬ ਮਹਾਰਾਜ ਆਪਣੇ ਪਾਵਨ ਮੁਖਾਰਬਿੰਦ ਤੋਂ ਕਹਿੰਦੇ ਨੇ, ਤਿੰਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦਿਓ। ਤੈਨੂੰ ਅਸੀਂ ਕੀ ਉਪਦੇਸ਼ ਦੇ ਸਕਦੇ ਜਿਹਨੇ ਉਪਦੇਸ਼ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲਿਆ ਹੋਵੇ। ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕੀਤੀ। ਉਸ ਵੇਲੇ ਗੁਰਮੁਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਉਸ ਤੋਂ ਬਾਅਦ ਜਦੋਂ ਫਿਰ ਗੁਰੂ ਅਮਰਦਾਸ ਮਹਾਰਾਜ ਗੁਰੂ ਬਣਦੇ ਹੈ ਤਾਂ ਉਸ ਵੇਲੇ ਵੀ ਬਾਉਲੀ ਦਾ ਜਦੋਂ ਟੱਕ ਲਾਇਆ ਗਿਆ, ਉਹ ਟੱਕ ਲਾਉਣ ਦੀ ਸੇਵਾ ਵੀ ਬਾਬਾ ਬੁੱਢਾ ਸਾਹਿਬ ਨੇ ਨਿਭਾਈ ਸੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜਿਹੜੇ ਨੇ ਉਹ ਗੋਇੰਦਵਾਲ ਸਾਹਿਬ ਤੋਂ ਚੱਲ ਕੇ ਪਿੰਡ ਬਾਸਰ ਕੇ ਗਿੱਲਾਂ ਦੇ ਵਿੱਚ ਆਣ ਕੇ ਇੱਕ ਕਮਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲੈਂਦੇ ਆ, ਉਦੋਂ ਵੀ ਸੰਨ ਲਾ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਪ੍ਰਗਟ ਕੀਤਾ ਸੀ। ਜਦੋਂ 22 ਮੰਜੀਆਂ ਜਿਹੜੀਆਂ ਸੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਥਾਪਿਤ ਕੀਤੀਆਂ ਤਾਂ ਉਸ ਵੇਲੇ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਅਹਿਮ ਰੋਲ ਜਿਹੜਾ ਉਹ ਅਦਾ ਕੀਤਾ ਸੀ। ਜਦੋਂ ਸ਼੍ਰੀ amritsar ਸਾਹਿਬ ਦਾ ਨਵਾਂ ਨਗਰ ਵਸਾਉਣਾ ਆਰੰਭ ਕੀਤਾ ਤੇ ਉਹਦਾ ਟੱਕ ਜਿਹੜਾ ਸੀ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਹੀ ਲਵਾਇਆ ਗਿਆ ਸੀ। ਗੁਰੂ ramdas ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ amritsar ਜੀ ਦੀ ਜਿਹੜੀ ਸੇਵਾ ਚੱਲ ਰਹੀ ਸੀ ਤੇ ਉਹ ਸੇਵਾ ਦੇ ਵਿੱਚ ਵੀ ਬਾਬਾ ਬੁੱਢਾ ਸਾਹਿਬ ਨੇ ਅਹਿਮ ਰੋਲ ਅਦਾ ਕੀਤਾ ਸੀ। ਅੰਮ੍ਰਿਤ ਸਰੋਵਰ ਦੀਆਂ ਟੋਕਰੀਆਂ ਵੀ ਆਪਣੇ ਸਿਰ ਦੇ ਉੱਪਰ ਢੋ ਕੇ ਉਹਨਾਂ ਨੇ ਸਿੱਖੀ ਦੀ ਘਾਲਣਾ ਨੂੰ ਘਾਲਿਆ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਏ ਤਾਂ ਉਸ ਵੇਲੇ ਬਾਬਾ ਪ੍ਰਿਥੀ ਚੰਦ ਜਿਹੜਾ ਸੀ ਉਹਨੇ ਆਪਣੇ ਮਸੰਦਾਂ ਦੇ ਰਾਹੀਂ ਜਿਹੜਾ ਵਾ ਉਹ ਪ੍ਰਚਾਰ ਕਰਵਾਇਆ ਕਿ ਅਸਲੀ ਗੁਰੂ ਮੈਂ ਹਾਂ। ਤਾਂ ਉਸ ਵੇਲੇ ਦੇ ਨਾਲ ਸਾਰਾ ਚੜ੍ਹਾਵਾ ਜਿਹੜਾ ਉਹ ਪ੍ਰਿਥੀ ਚੰਦ ਲੈ ਜਾਂਦਾ ਸੀ ਤੇ ਜਦੋਂ ਸੰਗਤ ਲੰਗਰ ਛਕਣ ਵਾਸਤੇ ਆਉਂਦੀ ਸੀ, ਉਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਆ ਜਾਂਦੀ ਸੀ। ਤਾਂ ਉਸ ਵੇਲੇ ਵੀ ਬਾਬਾ ਬੁੱਢਾ ਸਾਹਿਬ ਨੇ ਸੰਗਤਾਂ ਨੂੰ ਜਾਣੂ ਕਰਵਾਇਆ ਕਿ ਅਸਲੀ ਗੁਰੂ ਜਿਹੜਾ ਉਹ ਪ੍ਰਿਥੀ ਚੰਦ ਨਹੀਂ ਹੈ, ਅਸਲੀ ਗੁਰੂ ਜਿਹੜਾ ਉਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਹੈ। ਔਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨਾਲ ਰਹਿ ਕੇ ਵੀ ਜਿਹੜਾ ਉਹ ਸੇਵਾ ਕਰਦੇ ਰਹੇ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੇਲੇ ਉਹ ਬੀੜ ਦੀ ਧਰਤੀ ਦੇ ਉੱਪਰ ਜਾ ਕੇ ਜਿਹੜਾ ਵਾ ਉੱਥੋਂ ਦਾ ਪ੍ਰਬੰਧ ਜਿਹੜਾ ਸੀ ਉਹ ਵੀ ਸਾਂਭਦੇ ਆ। ਜਿਸ ਵੇਲੇ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਦਿ ਸ੍ਰੀ guru Granth Sahib Ji ਦੀ ਸੰਪਾਦਨਾ ਕਰਾਉਣੀ ਆਰੰਭ ਕੀਤੀ, ਉਸ ਵੇਲੇ ਸ੍ਰੀ ਦਰਬਾਰ ਸਾਹਿਬ ਦਾ ਸਮੁੱਚਾ ਪ੍ਰਬੰਧ ਜਿਹੜਾ ਉਹ ਬਾਬਾ ਬੁੱਢਾ ਸਾਹਿਬ ਦੇ ਹਵਾਲੇ ਕੀਤਾ ਗਿਆ ਸੀ। ਜਦੋਂ ਫਿਰ ਸ੍ਰੀ guru Granth Sahib Ji ਦਾ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕੀਤਾ ਗਿਆ, ਤਾਂ ਉਸ ਵੇਲੇ ਪਹਿਲੇ ਮੁੱਖ ਗ੍ਰੰਥੀ ਜਿਹੜਾ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਲਾਇਆ ਜਾਂਦਾ ਹੈ। ਤਾਂ ਪਹਿਲਾ ਪ੍ਰਕਾਸ਼ ਵੀ ਜਿਹੜਾ ਸੀ ਉਹ ਬਾਬਾ ਬੁੱਢਾ ਸਾਹਿਬ ਨੇ ਕੀਤਾ ਤੇ ਪਹਿਲਾ ਮੁੱਖ ਵਾਕ ਜਿਹੜਾ ਸੀ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਲਿਆ ਸੀ, ਜੋ ਕਿ ਸਾਡੇ ਇਤਿਹਾਸ ਦੇ ਪਾਵਨ ਬਚਨ ਵੀ ਹੈ। ਬੁੱਢਾ ਸਾਹਿਬ ਖੋਲੋ ਗ੍ਰੰਥ ਲੇਹੋ ਆਵਾਜ਼, ਸੁਣੇ ਸਭ ਪੰਥ ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਮੁੱਖ ਵਾਕ ਜਿਹੜਾ ਉਹ ਲਿਆ ਸੀ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਤਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਵਿਦਿਆ ਜਿਹੜੀ ਸੀ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਮੁਹੱਈਆ ਕਰਵਾਈ ਸੀ। ਜਿੱਥੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਮੁਖੀ, ਅਰਬੀ, ਫਾਰਸੀ, ਸੰਸਕ੍ਰਿਤ, ਜਿੱਥੇ ਉਹਨਾਂ ਨੇ ਭਾਸ਼ਾਵਾਂ ਦਾ ਗਿਆਨ ਕਰਵਾਇਆ, ਇਹਦੇ ਨਾਲ ਨਾਲ ਉਹਨਾਂ ਨੇ ਸ਼ਸਤਰ ਵਿਦਿਆ ਜਿਹੜੀ ਸੀ ਉਹ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਮੁਹੱਈਆ ਕਰਵਾਈ ਸੀ। ਉਹਨਾਂ ਨੇ ਉਸ ਵੇਲੇ ਦੇ ਨਾਲ ਘੋੜਸਵਾਰੀ ਤੇ ਹੋਰ ਜਿਹੜੀਆਂ ਵਿਦਿਆ ਸੀ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦਿੱਤੀਆਂ ਸੀ। ਇਤਿਹਾਸ ਕਹਿੰਦਾ 64 ਪ੍ਰਕਾਰ ਦੀ ਵਿਦਿਆ ਜਿਹੜੀ ਆ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮੁਹੱਈਆ ਕਰਵਾਈ ਗਈ ਸੀ। ਜਿੱਥੇ ਆਪਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਭਗਤੀ ਦੇ ਪੁੰਜ, ਸੇਵਾ ਦੇ ਪੁੰਜ ਕਹਿੰਦੇ ਆ, ਉੱਥੇ ਉਹ ਸ਼ਸਤਰਾਂ ਦੇ ਵੀ ਜਿਹੜੇ ਉਹ ਪੁੰਜ ਸੀ, ਭਾਵ ਕਿ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ਼ਸਤਰ ਵਿਦਿਆ ਵੀ ਦਿੱਤੀ ਸੀ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਹੋਣ ਵਾਸਤੇ ਲਾਹੌਰ ਦੀ ਧਰਤੀ ਤੇ ਤੁਰਨ ਲੱਗੇ, ਉਸ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਤੇ ਨਾਲ ਹੀ ਕਿਹਾ ਕਿ ਇਹ ਆਦਿ ਸਿੱਖ ਬਾਬਾ ਬੁੱਢਾ ਸਾਹਿਬ ਜੀ ਦੀ ਸਲਾਹ ਦੇ ਨਾਲ ਹਰ ਕਾਰਜ ਜਿਹੜਾ ਉਹ ਕਰਨਾ ਹੈ, ਇਹਨਾਂ ਦੀ ਸਲਾਹ ਤੋਂ ਬਿਨਾਂ ਕੋਈ ਵੀ ਕਾਰਜ ਜਿਹੜਾ ਉਹ ਨਹੀਂ ਕਰਨਾ। ਜਦੋਂ ਲਾਹੌਰ ਦੀ ਧਰਤੀ ਦੇ ਉੱਪਰ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਹੋ ਜਾਂਦੇ ਹੈ, ਤਾਂ ਉਸ ਵੇਲੇ ਦੇ ਨਾਲ ਕੋਠਾ ਸਾਹਿਬ ਦੇ ਕੋਲ ਫਿਰ ਦਸਤਾਰਬੰਦੀ ਦੀ ਰਸਮ ਹੁੰਦੀ ਹੈ। ਇਹ ਦਸਤਾਰਬੰਦੀ ਦੀ ਰਸਮ ਵੀ ਬਾਬਾ ਬੁੱਢਾ ਸਾਹਿਬ ਹੀ ਅਦਾ ਕਰਦੇ ਹੈ। ਉਸ ਤੋਂ ਬਾਅਦ ਜਿਹੜਾ ਵਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੁੰਦੀ ਹੈ ਔਰ ਅਕਾਲ ਤਖਤ ਸਾਹਿਬ ਦੀ ਸਿਰਜਣਾ ਦੇ ਵਿੱਚ ਵੀ ਬਾਬਾ ਬੁੱਢਾ ਸਾਹਿਬ ਜੀ ਅਹਿਮ ਰੋਲ ਅਦਾ ਕਰਦੇ ਹੈ। ਸਾਡੇ ਇਤਿਹਾਸ ਦੇ ਪਾਵਨ ਬੋਲ ਹੈ, ਕਿਸੀ ਰਾਜ ਨੇ ਹਾਥ ਲਗਾਇਓ, ਬੂਢਾ ਔਰ ਗੁਰਦਾਸ ਬਣਾਇਓ।
ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਿਰਾਜਮਾਨ ਹੁੰਦੇ ਆ, ਦੋ ਤੇਗਾਂ ਧਾਰਨ ਕਰਦੇ ਆ ਤੇ ਉਸ ਵੇਲੇ ਇਹ ਤੇਗਾਂ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਧਾਰਨ ਕਰਵਾਈਆਂ ਸੀ। ਇੱਕ ਤੇਗ ਮੀਰੀ ਦੀ ਸੀ, ਇੱਕ ਤੇਗ ਜਿਹੜੀ ਉਹ ਪੀਰੀ ਦੀ ਸੀ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਚਾਰ ਜੰਗਾਂ ਲੜੀਆਂ। ਜੰਗਾਂ ਦੇ ਸਮੇਂ ਨੂੰ ਵੀ ਬਾਬਾ ਬੁੱਢਾ ਸਾਹਿਬ ਨੇ ਆਪਣੇ ਨੇਤਰਾਂ ਨਾਲ ਵੇਖਿਆ ਸੀ। ਜਿੱਥੇ ਪੰਜ ਜਾਮਿਆਂ ਤੱਕ ਉਹਨਾਂ ਨੇ ਭਗਤੀ ਦੇ ਯੁੱਗ ਨੂੰ ਵੇਖਿਆ, ਉੱਥੇ ਛੇਵੇਂ ਜਾਮੇ ਦੇ ਉਹਨਾਂ ਨੇ ਸ਼ਕਤੀ ਦੇ ਯੁੱਗ ਨੂੰ ਵੀ ਆਪਣੇ ਨੇਤਰਾਂ ਨਾਲ ਤੱਕਿਆ ਸੀ। ਫਿਰ ਜਿਸ ਵੇਲੇ ਦੇ ਨਾਲ ਉਹਨਾਂ ਦਾ ਸਰੀਰ ਜਦੋਂ ਬਜ਼ੁਰਗ ਹੋ ਜਾਂਦਾ ਹੈ, ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੋਂ ਆਗਿਆ ਲੈ ਕੇ ramdas ਦੀ ਧਰਤੀ ਦੇ ਉੱਪਰ ਆ ਜਾਂਦੇ ਆ। ਇੱਥੇ ਰਹਿ ਕੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰਦੇ ਆ, ਇੱਥੇ ਰਹਿ ਕੇ ਉਹ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦੇ ਆ। ਫਿਰ ਇੱਕ ਦਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਸਰੀਰ ਨੂੰ ਤਿਆਗਣ ਦਾ ਸਮਾਂ ਆ ਗਿਆ ਹੈ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸੁਨੇਹਾ ਭੇਜਿਆ ਕਿ ਮੇਰੇ ਅੰਤਮ ਸਮੇਂ ਦੇ ਉੱਪਰ ਤੁਸੀਂ ਆਣ ਕੇ ਮੈਨੂੰ ਦੀਦਾਰ ਬਖਸ਼ਿਸ਼ ਕਰੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਿੱਖਾਂ ਸਮੇਤ ramdas ਦੀ ਧਰਤੀ ਦੇ ਉੱਪਰ ਆਉਂਦੇ ਆ। ਫਿਰ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਘਰ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਤਪ ਸਥਾਨ ਜਿਹੜਾ ਉਹ ਸ਼ੋਭਾਇਮਾਨ ਹੈ, ਇੱਥੇ ਆਣ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਬਾ ਬੁੱਢਾ ਸਾਹਿਬ ਨੂੰ ਦੀਦਾਰ ਬਖਸ਼ਿਸ਼ ਕਰਦੇ ਆ। ਸਾਰੀ ਰਾਤ ਬਚਨ ਬਿਲਾਸ ਹੁੰਦੇ ਆ, ਅੰਮ੍ਰਿਤ ਵੇਲਾ ਹੁੰਦਾ ਹੈ, ਯਾਨੀ ਕਿ 14 ਮੱਘਰ ਸੰਨ 1631 ਦਾ ਦਿਨ ਸੀ। ਤਾਂ ਬਾਬਾ ਬੁੱਢਾ ਸਾਹਿਬ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ। ਇਸ਼ਨਾਨ ਪਾਣ ਕਰਨ ਤੋਂ ਬਾਅਦ ਜਿਹੜਾ ਵਾ ਉਹ ਜਪਜੀ ਸਾਹਿਬ ਦਾ ਪਾਠ ਕਰਦੇ ਆ, ਉਪਰੰਤ ਜਿਹੜਾ ਗੁਰਪੁਰੀ ਬਿਆਨਾ ਕਰ ਜਾਂਦੇ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਰੀਆਂ ਕਿਰਿਆ ਨੂੰ ਆਪਣੇ ਹੱਥੀਂ ਕੀਤਾ। ਇਸ਼ਨਾਨ ਕਰਾਉਣ ਤੋਂ ਬਾਅਦ ਜਿਹੜਾ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪ ਉਹਨਾਂ ਦੀ ਅਰਥੀ ਨੂੰ ਜਿਹੜਾ ਉਹ ਮੋਢਾ ਦਿੱਤਾ। ਫਿਰ ਜਿਸ ਵੇਲੇ ਦੇ ਨਾਲ ਚਿਖਾ ਚਿਣੀ ਜਾਂਦੀ ਹੈ, ਚਿਖਾ ਚਿਣਨ ਤੋਂ ਬਾਅਦ ਜਦੋਂ ਬਾਬਾ ਬੁੱਢਾ ਸਾਹਿਬ ਦੇ ਪਾਵਨ ਸਰੀਰ ਨੂੰ ਚਿਖਾ ਦੇ ਉੱਪਰ ਧਰਿਆ ਤੇ ਸਾਡਾ ਇਤਿਹਾਸ ਕਹਿੰਦਾ ਹੈ, ਚਿਖਾ ਉੱਪਰ ਜਬ ਧਰੀ ਸਾਹਿਬ ਬੁੱਢੇ ਦੇਹ, ਸ਼੍ਰੀ ਹਰਗੋਬਿੰਦ ਕੇ ਨੈਣ ਤੇ ਚੱਲਿਓ ਨੀਰ ਅਸਨੇਹ। ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੈਣਾਂ ਦੇ ਵਿੱਚੋਂ ਵੀ ਨੀਰ ਜਿਹੜਾ ਉਹ ਚੱਲਣ ਲੱਗ ਪੈਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸੰਸਕਾਰ ਕੀਤਾ। ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸੰਸਕਾਰ ਹੋਇਆ, ਉੱਥੇ ਵੀ ਅੱਜ ਕੱਲ੍ਹ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਸ਼ੋਭਾਇਮਾਨ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਜੀਵਨ ਦੇ 125 ਸਾਲਾਂ ਦੇ ਵਿੱਚੋਂ 113 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਸਿੱਖੀ ਨੂੰ ਕਮਾਇਆ। ਉਹਨਾਂ ਨੂੰ ਪਹਿਲੇ ਮੁੱਖ ਗ੍ਰੰਥੀ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੂੰ ਤੇਗਾਂ ਧਾਰਨ ਕਰਵਾਉਣ ਦਾ ਸੁਭਾਗ ਪ੍ਰਾਪਤ ਹੋਇਆ। ਔਰ ਬਾਬਾ ਬੁੱਢਾ ਸਾਹਿਬ ਜੀ ਦੇ ਪਰਥਾਏ ਸਾਡਾ ਇਤਿਹਾਸ ਕਹਿੰਦਾ ਹੈ ਕਿ ਇਹ ਸਿੱਖੀ ਦੇ ਭਾਰੇ ਪੁੰਜ ਨੇ, ਇਹ ਸਿੱਖੀ ਦੇ ਪੁੰਜ ਨੇ, ਇਹ ਸੇਵਾ ਦੇ ਪੁੰਜ ਹੈ, ਇਹ ਸਿਮਰਨ ਦੇ ਪੁੰਜ ਹੈ। ਆਪਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਬੜੇ ਅਦਬ ਸਤਿਕਾਰ ਦੇ ਨਾਲ ਅੱਜ ਵੀ ਨਮਸਕਾਰ ਕਰਦੇ ਹਾਂ। ਉਹਨਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਗੁਰਦੁਆਰਾ ਬਾਬਾ ਬੁੱਢਾ ਸਾਹਿਬ ramdas ਵਿਖੇ ਮਨਾਇਆ ਜਾ ਰਿਹਾ ਹੈ। ਆਪਾਂ ਸਾਰੇ ਹਾਜ਼ਰੀਆਂ ਭਰ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।